ਆਪ ਵਾਲਿਆਂ ਦੀਆਂ ਫੜ ਕੇ ਬਿਲਕੁਲ ਚੋਰ ਹੈ।
ਬੀਜੇਪੀ ਦੇ ਮੈਂਬਰ ਕਹਿ ਰਹੇ ਨੇ ਇਹ
ਇਹੀ ਫਾਈਲਾਂ ਫਾੜ ਰਹੇ ਹੈ।
ਮੈਡਮ, ਫਾਈਲਾਂ ਪਾੜ ਕੌਣ ਰਹੇ ਨੇ?
ਫਾੜ ਰਹੇ ਬੀਜੇਪੀ ਵਾਲੇ ਫਾੜ, ਬੀਜੇਪੀ ਦੀਆਂ ਫਾਈਲਾਂ ਆਪ ਵਾਲੇ ਫਾੜ ਕੇ ਆਪ ਹੀ ਆਪ ਹੀ ਦਿਖਾ ਰਹੇ ਆ ਵੀ ਫਾਈਲਾਂ ਫੜ ਕੇ।
ਉੱਥੇ ਸਾਰੇ ਇਹ ਕਹਿ ਰਹੇ ਨੇ, ਕਹਿੰਦੇ ਵੀ ਵਿਸ਼ਵਾਸ।
ਉਹ ਚੋਰ ਹੈ। ਅਸੀਂ ਅਸੀਂ ਕਾਰਪੋਰੇਟ ਸਾਰੇ ਹੀ ਜਿਹੜੇ ਜਿੰਨੇ ਵੀ ਸਾਡੇ ਤੁਹਾਡੇ ਨਿਊਜ਼ ਵਾਲੇ ਸਾਰੇ ਦੇਖ ਰਹੇ ਆ ਕਿ ਬੀਜੇਪੀ ਦੇ ਬੱਚਿਆਂ ਨੂੰ ਚੱਕ ਚੱਕ ਕੇ ਕੁੱਟ ਰਹੇ ਆ।
ਬੀਜੇਪੀ ਵਾਲੇ ਕਰਦੇ। ਅਸੀਂ ਪੁੱਛਿਆ ਅਸੀਂ ਪੁੱਛਿਆ ਉਹਨਾਂ ਨੂੰ ਵੀ ਬੀਜੇਪੀ ਵਾਲੇ ਕਿਵੇਂ ਕਰ ਸਕਦੇ ਨੇ, ਆਮ ਆਦਮੀ ਪਾਰਟੀ ਸਰਕਾਰ।
ਜਿਹੜੇ ਜੇ ਜੇ ਉਹਨਾਂ ਦੇ ਹੱਥ 'ਚ ਕਾਗਜ਼ ਚੈੱਕ ਕਰੇ ਜਾਣ, ਉਹ ਕਾਗਜ਼ ਕਿਹਦੇ ਆ? ਉਹ ਕਾਗਜ਼ ਬੀਜੇਪੀ ਦੇ ਆ। ਆ ਸਾਰੇ ਕਾਗਜ਼ ਦੇਖੋ ਜਿਵੇਂ ਫਾੜੇ ਹੋਏ ਆ, ਇਹ ਬੀਜੇਪੀ ਦੇ ਕੈਂਡੀਡੇਟ ਹੈ। ਮੇਰੀ ਫਾਈਲ ਖੋ ਕੇ ਲੈ ਗਏ, ਸੀਮਾ ਸ਼ਰਮਾ ਦੀ ਫਾਈਲ ਖੋ ਕੇ ਲੈ ਗਏ। ਠੀਕ ਹੈ ਜੀ, ਅਸੀਂ ਕਿਹੜੇ ਆ? ਅਸੀਂ ਬੀਜੇਪੀ ਤੋਂ ਆ। ਸਾਡੀਆਂ ਫਾਈਲਾਂ ਖੋ ਕੇ ਉਹ ਜਾਣ ਕੇ ਨਾਰੇ ਲਾ ਰਹੇ ਆ, ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਆ ਕਿ ਜਾਣ ਕੇ।
ਪ੍ਰਸ਼ਾਸਨ।
ਜੀ, ਅੰਦਰ ਨਹੀਂ ਜਾਣ ਦੇ।
ਮਲਹੋਤਰਾ ਜੀ।
ਹਾਂ, ਆ ਪੁੱਛੋ।
ਝਾੜੂ ਸਰਕਾਰ ਮੁਰਦਾਬਾਦ! ਇੰਨੀ ਗੰਦੀ ਸਰਕਾਰ, ਬਹੁਤ ਗੰਦੀ ਸਰਕਾਰ।
ਕਿਹਨੇ ਕਾਗਜ਼ ਪੜ੍ਹੇ?
ਜਾਂ ਵੋਟਾਂ ਕੈਂਸਲ ਕਰੋ, ਨਹੀਂ ਸਾਰੇ ਨੇ ਫਾਰਮ ਭਰਨ ਦੋ। ਜੇ ਭਰਨ ਦਿੰਦੇ ਹੋ ਤਾਂ ਪਾੜਦੇ ਕਿਉਂ ਆ? ਵੋਟਾਂ ਕਿਉਂ ਪਵਾ ਰਹੇ ਹੋ ਤੁਸੀਂ?
ਕਿਹਨੇ ਪਾੜੇ ਤੁਹਾਡੇ ਕਾਗਜ਼?
ਅਸੀਂ ਇਕੱਤੀ ਨੰਬਰ ਵਾਰਡ ਚ, ਬੀਜੇਪੀ ਪਾਰਟੀ।
ਕਿਹਨੇ ਪਾੜੇ ਤੁਹਾਡੇ ਕਾਗਜ਼?
ਉਹ ਰੁਮਾਲ ਬੰਨਿਆ ਉਹਨੇ, ਰੁਮਾਲ ਬੰਨ ਕੇ ਮੇਰੀ ਫਾਈਲ ਫੜ ਕੇ ਪਾੜਤੀ ਹਾਂਜੀ, ਫਿਰ ਉਹ ਨੀਚੇ ਆਇਆ, ਨੀਚੇ ਆ ਕੇ ਭੱਜ ਗਿਆ।
ਅੰਦਰ।
ਇਹਨਾਂ ਨੂੰ ਮੈਂ ਵੀਡੀਓ ਬਣਾਉਣ ਲੱਗੀ, ਇਹਨਾਂ ਨੂੰ ਫਟਾਫਟ ਭੱਜ ਗਿਆ।
ਨਹੀਂ, ਇਹ ਪੁਲਿਸ ਨੇ ਅੰਦਰ ਵਾੜੇ ਹੋਏ ਨੇ ਬੰਦੇ ਜਿਹੜੇ ਰੁਮਾਲ ਬੰਨ ਕੇ?
ਹਾਂਜੀ ਅੰਦਰ ਵੀ ਅੰਦਰ ਵੀ ਹੈਗੀ ਹੈ, ਪੁਲਿਸ ਵੀ ਹੈਗੀ ਹੈ, ਪਰ ਉਹ ਕੋਈ ਸਿਵਲ ਚ ਸੀਗਾ। ਮੈਨੂੰ ਨਹੀਂ ਪਤਾ ਵੀ ਉਹ ਪੁਲਿਸ ਵਾਲਾ ਸੀ ਜਾਂ ਉਹ ਝਾੜੂ ਜਾਂ ਬੰਦਾ ਸੀ। ਝਾੜੂ ਸਰਕਾਰ ਧੱਕਾ ਕਰਦੀ ਹੈ ਸਾਡੇ ਨਾਲ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਅਨਾਮਿਕਾ, ਜਦੋਂ ਹੱਥ ਦੇ ਵਿੱਚ ਕਾਗਜ਼ ਨੇ, ਲਗਾਤਾਰ ਇਹ ਤਸਵੀਰਾਂ ਅੰਦਰੋਂ ਸਾਹਮਣੇ ਆ ਰਹੀਆਂ ਨੇ।
ਆ ਦੇਖੋ, ਜਾਣ ਕੇ ਕਰ ਰਹੇ ਹੋ। ਦੇਖ ਲੈ, ਦੇਖ ਲੈ।
ਚਲੋ ਚਲੋ ਪਿੱਛੇ।
ਓਏ ਸਾਡੀਆਂ ਫਾਈਲਾਂ ਓਏ, ਓਏ ਆਈ ਕਹਿ ਲੋ ਸਾਨੂੰ ਅਸੀਂ ਓਏ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।